ਸਕੂਲੇ। ਮੈਂ ਮੈਂ ਰੇ ਜਾਨ ਉਜੜ ਗਿਆ ਮੇਰੇ, ਮੇਰਾ ਪੁੱਤ ਮਰ ਗਿਆ ਮੇਰੇ ਕੋਲ।
ਕਿੰਨੇ ਬੱਚੇ ਸੀ ਤੁਹਾਡੇ?
ਮੇਰਾ ਇੱਕ ਮੁੰਡਾ, ਇੱਕ ਗੁੱਡੀ ਸੀ ਬਸ। ਅੱਜ ਜਨਮ ਦਿਨ ਹੀ ਮੇਰੇ ਪੁੱਤ ਦਾ ਹੋਇਆ।
ਅੱਜ ਜਨਮ ਦਿਨ, ਉੱਨੀਆਂ ਸਾਲਾਂ ਦੀ ਉਮਰ ਸੀ ਅੱਜ।
ਓ ਮੇਰੇ ਅੱਜ ਉੱਨੀ ਸਾਲਾਂ ਦਾ ਪੁੱਤ ਹੀ, ਮੈਂ ਜਨਮ ਦਿਨ ਵਾਲੇ ਕੇਕ ਲਿਆਉਣਾ ਹੈ ਪੁੱਤ ਦਾ ਓਏ। ਆਂਦਾ ਮੈਂ ਆਪ ਬਰਥਡੇ ਮਨਾ ਕੇ ਆਉਣਾ ਵਾ।
ਜਿਸ ਮੁੰਡੇ ਨੇ ਅੱਜ ਆਪਣਾ ਜਨਮ ਦਿਨ ਮਨਾਉਣਾ ਸੀ, ਅੱਜ ਉਸੇ ਦੇ ਲਈ ਘਰ ਦੇ ਵਿੱਚ ਸਾਰੇ ਰਿਸ਼ਤੇਦਾਰ ਅਤੇ ਆਂਢ ਗੁਆਂਢ ਦੇ ਲੋਕ ਇਕੱਠੇ ਹੋਏ ਨੇ, ਕਿਉਂਕਿ ਉਸ ਨੂੰ ਅੰਤਿਮ ਸੰਸਕਾਰ ਕੀਤਾ ਜਾ ਸਕੇ। ਦੁਖਦ ਘਟਨਾ ਵਾਪਰੀ ਹੈ, ਜਿੱਥੇ ਪਤਾ ਲੱਗਿਆ ਕਿ ਮਾਸੂਮ ਪੁੱਤ, ਜੋ ਕਿ ਬਾਰ੍ਹਵੀਂ ਜਮਾਤ ਦਾ ਵਿਦਿਆਰਥੀ ਸੀ, ਸਕੂਲ ਤੋਂ ਆਉਂਦੇ ਸਮੇਂ ਉਸ ਦੇ ਮੋਟਰਸਾਈਕਲ ਨੂੰ ਫੋਰਚੂਨਰ ਗੱਡੀ ਦੇ ਵੱਲੋਂ ਟੱਕਰ ਮਾਰੀ ਗਈ ਅਤੇ ਉਸ ਤੋਂ ਬਾਅਦ ਮੁੰਡੇ ਦੀ ਜਾਨ ਲੈ ਲਈ ਗਈ। ਇੱਕ ਮੋਟਰਸਾਈਕਲ ਤੇ ਦੋ ਮੁੰਡੇ ਸਵਾਰ ਸਨ। ਦੋਹਾਂ ਦੇ ਨਾਮ ਅੰਮ੍ਰਿਤਪਾਲ ਸਿੰਘ ਦੱਸੇ ਜਾ ਰਹੇ ਨੇ। ਬਾਰ੍ਹਵੀਂ ਜਮਾਤ ਦੇ ਵਿਦਿਆਰਥੀ, ਉਮਰ ਕਰੀਬ ਉੱਨੀ ਤੋਂ ਵੀਹ ਸਾਲ ਦੀ। ਮਾਪਿਆਂ ਨੇ ਆਪਣੇ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਦੇ ਲਈ ਸਾਰੀ ਉਮਰ ਲਗਾ ਦਿੱਤੀ ਤੇ ਹੁਣ ਜਦੋਂ ਕਾਲਜ ਜਾਣ ਦਾ ਸਮਾਂ ਨੇੜੇ ਆਇਆ ਤਾਂ ਉਸ ਤੋਂ ਪਹਿਲਾਂ ਹੀ ਇਹ ਬੱਚੇ ਬੁਰੀ ਤਰ੍ਹਾਂ ਦੇ ਨਾਲ ਹਾਦਸੇ ਦਾ ਸ਼ਿਕਾਰ ਹੋਏ ਨੇ। ਦੱਸ ਦਈਏ ਕਿ ਇਸ ਦੇ ਵਿੱਚ ਇੱਕ ਮੁੰਡੇ ਦੀ ਜਾਨ ਗਈ ਹੈ, ਜਦੋਂ ਕਿ ਦੂਜਾ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ। ਇਸ ਮੌਕੇ ਤੇ ਪਿਤਾ ਦੇ ਹੰਝੂ ਨਹੀਂ ਰੁਕੇ, ਜੋ ਇਸ ਗੱਲ ਨੂੰ ਯਾਦ ਕਰ ਰਹੇ ਸਨ ਕਿ ਕਿੰਜ ਅੱਜ ਉਸ ਦਾ ਜਨਮ ਦਿਨ ਮਨਾਉਣਾ ਸੀ, ਪਰ ਮਾੜੀ ਕਿਸਮਤ ਦੇ ਨਾਲ ਇਹ ਦਿਨ ਦੇਖਣਾ ਪੈ ਰਿਹਾ ਹੈ। ਇਹ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬਾਰ੍ਹਵੀਂ ਜਮਾਤ ਦੇ ਵਿਦਿਆਰਥੀਆਂ ਨੂੰ ਗੱਡੀ ਦੇ ਵੱਲੋਂ ਟੱਕਰ ਮਾਰਨ ਤੋਂ ਬਾਅਦ ਜਾਨ ਲਈ ਗਈ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਦਾ ਕਹਿਣਾ ਸੀ ਕਿ ਹੁਣ ਤੱਕ ਤਫਤੀਸ਼ ਜਾਰੀ ਹੈ, ਜਿਵੇਂ ਹੀ ਪਤਾ ਲੱਗੇਗਾ ਗੱਡੀ ਵਾਲੇ ਨੂੰ ਫੜ ਲਿਆ ਜਾਵੇਗਾ। ਪਰ ਇਸ ਮੌਕੇ ਤੇ ਪਿਤਾ ਦੇ ਹੰਝੂ ਦੇਖੇ ਨਹੀਂ ਜਾਂਦੇ ਸਨ, ਜੋ ਕਿ ਰੋ ਰੋ ਕੇ ਆਪਣੇ ਪੁੱਤ ਨੂੰ ਯਾਦ ਕਰ ਰਹੇ ਸਨ ਅਤੇ ਇਸ ਘਟਨਾ ਨੂੰ ਬਰਦਾਸ਼ਤ ਕਰਨ ਦੀ ਹਿੰਮਤ ਤੱਕ ਉਹਨਾਂ ਦੇ ਵਿੱਚ ਨਹੀਂ ਸੀ। ਫਿਲਹਾਲ ਇਹ ਸਭ ਕੁਝ ਕਿਵੇਂ ਵਾਪਰਿਆ, ਆਓ ਦੇਖ ਲੈਂਦੇ ਹਾਂ।
ਮੋਟਰਸਾਈਕਲ ਤੇ ਪੜ੍ਹ ਕੇ ਆਉਣ ਡਿਆ ਸੀ, ਆਦਰਸ਼ ਇੰਸਟੀਚਿਊਟ ਸਕੂਲ ਚ ਪੜ੍ਹਦਾ ਮੇਰਾ ਪੁੱਤ ਦੇ ਦਾ ਯਾਰ। ਦੋਵੇਂ ਮੋਟਰਸਾਈਕਲ ਤੇ ਜਾਂਦੇ ਹੁੰਦੇ ਸੀ, ਰਾਹ 'ਚ ਗੱਡੀ ਪਿੱਛੋਂ ਮਾਰ ਕੇ ਦੋਵਾਂ ਤੇ ਚੜਾਤੀ। ਇਹ ਮੇਰਾ ਪੁੱਤ ਮਰ ਗਿਆ, ਉਹਦੀ ਬਾਂਹ ਟੁੱਟ ਗਈ, ਉਹ ਬਚ ਗਿਆ ਮੇਰਾ ਪੁੱਤ। ਆ ਮੁੰਡਾ ਉਹਨੇ ਚੁੱਕਿਆ ਲੱਖੀ ਨੇ, ਮੇਰੇ ਕੇ ਫੋਨ ਕੀਤਾ, ਮੈਂ ਗਿਆ, ਪੁੱਤ ਮੇਰਾ ਮਰ ਗਿਆ, ਉੱਥੋਂ ਦੀ ਗੱਡੀ ਚੜਾਤੀ ਇਦਾਂ, ਇੱਥੋਂ ਸਾਰੇ ਗੱਡੀ ਲੰਘੀ ਉੱਪਰ, ਮੇਰਾ ਪੁੱਤ ਥਾਂ ਤੇ ਮਰ ਗਿਆ ਸੀ।
ਉਹ ਕਿਹੜੀ ਕਲਾਸ ਪੜ੍ਹਦਾ, ਕਿੰਨੀ ਕੁ ਉਮਰ ਸੀ?
ਬਾਰ੍ਹਵੀਂ ਕਲਾਸ 'ਚ ਹੀ ਪੇਪਰ ਪਾਉਣ ਦਾ ਪ੍ਰੈਕਟੀਕਲ ਆ। ਪੁੱਤ ਹੀ ਮੇਰਾ, ਨਾਲੇ ਦਾ ਨਾਮ ਹੀ ਅਮਰਤਿਆ ਆ, ਨਾਲ ਹੀ ਇਹਦਾ ਇਹਦੀ ਬਾਂਹ ਟੁੱਟ ਗਈ ਆ ਤੇ ਉਹ ਮਰ ਗਿਆ। ਉਹਨੇ ਪੁੱਤ ਦੋਵੇਂ ਅਮਰਤੀ, ਇਹ ਨਾਮ ਹੀ ਅਮਰ, ਇਕੱਠੇ ਜਾਂਦੇ ਡੇਲੀ ਮੇਰੇ ਪੁੱਤ ਸਕੂਲੇ। ਮੈਂ ਮੈਂ ਰੇ ਜਾਨ ਉਜੜ ਗਿਆ ਮੇਰੇ, ਮੇਰਾ ਪੁੱਤ ਮਰ ਗਿਆ ਮੇਰੇ ਕੋਲ।
ਕਿੰਨੇ ਬੱਚੇ ਸੀ ਤੁਹਾਡੇ?
ਮੇਰਾ ਇੱਕ ਮੁੰਡਾ, ਇੱਕ ਗੁੱਡੀ ਸੀ ਬਸ। ਅੱਜ ਜਨਮ ਦਿਨ ਹੀ ਮੇਰੇ ਪੁੱਤ ਦਾ ਹੋਇਆ।
ਅੱਜ ਜਨਮ ਦਿਨ, ਉੱਨੀਆਂ ਸਾਲਾਂ ਦੀ ਉਮਰ ਸੀ ਅੱਜ।
ਓ ਮੇਰੇ ਅੱਜ ਉੱਨੀ ਸਾਲਾਂ ਦਾ ਪੁੱਤ ਹੀ, ਮੈਂ ਜਨਮ ਦਿਨ ਵਾਲੇ ਕੇਕ ਲਿਆਉਣਾ ਹੈ ਪੁੱਤ ਦਾ ਓਏ। ਆਂਦਾ ਮੈਂ ਆਪ ਬਰਥਡੇ ਮਨਾ ਕੇ ਆਉਣਾ ਵਾ। ਮੈਂ ਮੈਂ ਕੀ ਕਰੂੰਗਾ ਓਏ ਪੁੱਤਾ?
ਹਾਂਜੀ, ਕੀ ਨਾਮ ਬਾਬੂ ਜੀ?
ਅੰਮ੍ਰਿਤਪਾਲ ਸਿੰਘ।
ਕੀ ਗੱਲ ਹੋਈ ਕੱਲ ਤੁਹਾਡੇ ਨਾਲ, ਕਿੱਦਾਂ ਹਾਦਸਾ ਵਾਪਰਿਆ?
ਅਸੀਂ ਜਾਣਦੇ ਹਾਂ ਜਦੋਂ ਅਤੇ ਪਿੱਛੋਂ ਆਈ ਗੱਡੀ ਨੇ ਟੱਕਰ ਮਾਰੀ ਹੈ ਅਤੇ ਮੇਰੇ ਹੱਥ ਲੰਘ ਗਈ ਅਤੇ ਉਹਦੇ ਸਿਰ 'ਤੇ ਲੰਘ ਗਈ।
ਤੇ ਕਿਹੜੀ ਗੱਡੀ ਸੀ?
ਫੋਰਚੂਨਰ ਗੱਡੀ।
ਕਿੱਥੋਂ ਆਉਣ ਡੇ ਸੀ ਵਾਪਸ ਕੇ ਆਉਣ ਡੇ ਕਿ ਜਾਣ ਡੇ?
ਅਸੀਂ ਸਕੂ ਸਕੂਲ ਤੋਂ ਆਉਂਦੇ ਹਾਂ ਬਸ।
ਪੇਪਰ ਦੇ ਕੇ ਆਉਣ ਡੇ?
ਪੇਪਰ ਦੇ ਕੇ ਆਉਂਦੇ।
ਅੱਛਾ, ਤੇ ਉਹ ਤੇਰੇ ਨਾਲ ਦਾ ਸਾਥੀ ਜਿਹੜਾ, ਉਹਦੀ ਮੌਕੇ ਤੇ ਮੌਤ ਹੋ ਗਈ?
ਹਾਂਜੀ। ਹਾਂਜੀ, ਉਹਦੀ ਮੌਕੇ 'ਤੇ ਮੌਤ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਚਾਰ ਕੁ ਵਜੇ ਦੀ।
ਚਾਰ ਕੁ ਵਜੇ ਵਾਪਸ ਆ ਰਹੇ ਤੇ।
ਇਹ ਫਤਿਹਾਬਾਦ ਤੋਂ ਅਗਾਂਹ ਥੋੜ੍ਹਾ ਅੱਧਾ ਕਿਲੋਮੀਟਰ ਅਗਾਂਹ।
ਰਵਿੰਦਰਪਾਲ ਸਿੰਘ।
ਤੇ ਕੀ ਅੱਜ ਘਟਨਾ ਵਾਪਰੀ?
ਇਹ ਆਪਣੇ ਬੱਚੇ ਸਕੂਲੋਂ ਆ ਰਹੇ ਸੀ, ਫੋਰਚੂਨਰ ਗੱਡੀ ਨੇ ਕੋਈ ਤੇਜ਼ ਆ ਰਹੀ, ਉਹਦੇ ਵਿੱਚ ਵੱਜੇ ਤੇ ਉਹ ਐਕਸੀਡੈਂਟ ਹੋ ਗਿਆ, ਮੌਕੇ ਤੇ ਮੌਤ ਹੋ ਗਈ।
ਇਹ ਗੱਡੀ ਪਿੱਛੋਂ ਆਣ ਕੇ ਵੱਜੀ ਇਹਨਾਂ?
ਉਹ ਪਿੱਛੇ ਨਹੀਂ, ਗਾੜੀ ਆ ਰਹੀ ਗੱਡੀ ਉਹ ਸਾਹਮਣੇ ਵੱਜੀ, ਗੱਡੀ ਵਾਲੀ ਤੇਜ਼ ਸੀ ਥੋੜੀ।
ਆਮੋ ਸਾਹਮਣੇ ਵੱਜੀ। ਆਮੋ ਸਾਹਮਣੇ ਟੱਕਰੀ। ਤੇ ਭਾਜੀ, ਬੱਚੇ ਕਿੱਥੋਂ ਇਹ ਅਹ, ਆ ਰਹੇ, ਕਿੱਥੇ ਜਾ ਰਹੇ ਹੈ?
ਇਹ ਆਪਣਾ ਸਕੂਲ ਗੋਇੰਦਵਾਲ ਸਾਹਿਬ ਜਾ ਰਹੇ, ਉੱਥੋਂ ਆਂਦੇ।
ਅੱਛਾ, ਚੋਲਾ ਸਾਹਿਬ ਤੋਂ ਆ ਰਹੇ।
ਗੋਇੰਦਵਾਲ ਸਾਹਿਬ, ਗੋਇੰਦਵਾਲ ਸਾਹਿਬ ਹਾਂਜੀ।
ਚੋਲੇ ਸਾਹਿਬ, ਛਾਬੜੀ ਸਾਹਿਬ।
ਚੋਲਾ ਸਾਹਿਬ ਤੋਂ ਚੋਲੇ ਸਾਹਿਬ ਜਾ ਰਹੇ।
ਚੋਲੇ ਸਾਹਿਬ, ਛਾਬੜੀ ਸਾਹਿਬ ਜਾ ਰਹੇ,
ਛਾਬੜੀ ਸਾਹਿਬ ਨੂੰ
ਅੱਛਾ ਅੱਛਾ ਅੱਛਾ।
ਛਾਬੜੀ ਸਾਹਿਬ ਪਿੰਡ ਛਾਬੜੀ ਸਾਹਿਬ ਆ ਰਹੇ, ਫਤਿਹਾਂ ਦੇ ਲਾਗੇ ਮ- ਰਾਧਾ ਸਵਾਮੀਆਂ ਦਾ ਡੇਰਾ, ਉਹ ਬਿਜਲੀ ਦਫ਼ਤਰ ਲਾਗੇ, ਉੱਥੇ ਐਕਸੀਡੈਂਟ ਹੋਇਆ, ਮੌਕੇ ਤੇ ਮੌਤ ਹੋ ਗਈ ਬੱਚੇ ਦੀ।
ਬਿਜਲੀ ਦਫ਼ਤਰ ਲੱਗ।
ਕੀ ਬੱਚੇ ਦਾ ਜਿਹੜੀ ਡੈਥ ਹੋਈ ਦਾ ਕੀ ਨਾਮ ਹੈ?
ਇਹ ਅੰਮ੍ਰਿਤਪਾਲ ਸਿੰਘ।
ਪਿਤਾ ਦਾ?
ਅਹ ਸਰਦਾਰ ਮਨਿੰਦਰਪਾਲ ਸਿੰਘ।
ਤੇ ਕਿੰਨੇ ਭੈਣ ਭਰਾ ਇੱਕ?
ਇਹ ਭੈਣ ਭਰਾ, ਇੱਕ ਭੈਣ ਇੱਕ ਭਰਾ ਬਸ।
ਕੱਲਾ ਕੱਲਾ ਹੈ?
ਹਾਂਜੀ ਹਾਂਜੀ।
ਕਿੰਨੀ ਕੁ ਉਮਰ ਦੀ ਹੋ ਗਈ?
ਉਮਰ ਕੱਲ ਨੂੰ ਉੱਨੀ ਸਾਲ, ਵੀਹਵਾਂ ਸਾਲ ਲੱਗਣਾ ਹੈ ਕੱਲ ਨੂੰ।
ਤੇ
ਕੱਲ ਨੂੰ ਬਰਥਡੇ ਉਹਦਾ।
ਕੱਲ੍ਹ ਨੂੰ ਇਹਦਾ।
ਹਾਂਜੀ।
ਤੇ ਜਿਹੜੇ ਐਕਸੀਡੈਂਟ ਹੋਈ ਆ, ਉਹ ਗੱਡੀ ਦਾ ਪਤਾ ਲੱਗਾ ਕਿਹੜੀ ਗੱਡੀ?
ਗੱਡੀ ਨੰਬਰ ਲਿਖਿਆ ਵਾ, ਹੁਣ ਮੈਨੂੰ ਚੇਤਾ ਨਹੀਂ ਉਹਦਾ ਲਿਖਿਆ।
ਅੱਛਾ, ਚੇਤਾ ਨਹੀਂ। ਤੇ ਕੌਣ
ਫੋਰਚੂਨਰ ਗੱਡੀ, ਫੋਰਚੂਨਰ ਗੱਡੀ।
ਕੌਣ ਚਲਾ ਰਿਹਾ?
ਇਹ ਮੋਟਰਸਾਈਕਲ।
ਆ ਨਹੀਂ, ਗੱਡੀ ਕੌਣ ਚਲਾ ਰਿਹਾ?
ਗੱਡੀ ਹੁਣ ਅਸੀਂ ਤੇ ਬਾਅਦ ਦੇ ਵਿੱਚ ਆਏ ਹਾਂ, ਉੱਥੇ ਪਤਾ ਨਹੀਂ ਹੁਣ ਕਿੰਨੇ ਕਿਹੜਾ ਚਲਾ ਰਿਹਾ ਹੈ।
ਪੁਲਿਸ ਆਈ, ਕੋਈ ਕਾਰਵਾਈ ਕੀ ਕੀਤੀ ਉਹਨਾਂ ਨੇ?
ਹਾਂ, ਪੁਲਿਸ ਆਈ ਹੈ, ਲਿਖਾ ਪਾਈ ਕਰ ਰਹੀ ਹੈ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਕੋਈ ਮੰਗ ਕੀ ਕਰਨੀ ਹੈ ਜੀ, ਜੋ ਘਰ ਉੱਜੜ ਗਿਆ ਵੀਰ ਜੀ, ਮੰਗ ਕਾਹਦੀ ਸਾਡੀ।
ਜਿਹੜਾ ਦੂਜਾ ਮੁੰਡਾ ਉਹ ਕਿੱਥੋਂ ਦਾ ਸੀ?
ਉਹ ਵੀ ਕਿੱਥੇ ਛਾਬੜੀ ਸਾਹਿਬ ਦੇ ਉਹ।
ਉਹਦਾ ਕੀ ਨਾਮ ਹੈ ਭਾਜੀ? ਉਹਦਾ ਨਾਮ ਹੀ
ਉਹਦਾ ਮ- ਨਾਮ ਹੀ ਅੰਮ੍ਰਿਤਪਾਲ ਹੀ।
ਤੇ ਦੋਨੋਂ ਇਕੱਠੇ ਹੀ ਸਕੂਲੀ ਬੱਚੇ ਕਿੰਨੀ ਪੜ੍ਹਦੇ ਜੀ?
ਹਾਂਜੀ ਹਾਂਜੀ। ਇਹ ਬਾਰ੍ਹਵੀਂ ਚ, ਪਲੱਸ ਟੂ ਚ।
ਦੋਵੇਂ ਬਾਰ੍ਹਵੀਂ ਪੜ੍ਹਦੇ। ਤੇ ਰੋਜ਼ ਇਦਾਂ ਹੀ ਜਾਂਦੇ ਇਕੱਠੇ ਹੀ ਹੁਣ?
ਹਾਂਜੀ ਹਾਂਜੀ। ਰੋਜ਼ ਇਕੱਠੇ ਜਾਂਦੇ, ਇਕੱਠੇ ਆਉਂਦੇ।
ਤੇ ਮੋਟਰਸਾਈਕਲ ਇਹਨਾਂ ਕੋਲ ਕਿਹੜਾ ਸੀ ਭਾਜੀ?
ਮੋਟਰਸਾਈਕਲ ਹੈਗਾ ਜੀ ਕਿਹੜਾ ਆਪਣਾ ਸਪਲੈਂਡਰ ਹੀ ਮੇਰੇ ਹਿਸਾਬ ਸੀ ਡੀ ਡੀ, ਹਾਂ, ਸੀ ਡੀ ਡੀ ਦਾ।
ਸਪਲੈਂਡਰ।
ਹਾਂਜੀ, ਕੀ ਨਾਮ ਭਾਈ ਤੁਹਾਡਾ?
ਰਵਿੰਦਰਪਾਲ।
ਇਹ ਤੁਹਾਡੇ ਜਿਹੜੇ ਭਤੀਜੇ ਦੀ, ਅੰਮ੍ਰਿਤਪਾਲ ਸਿੰਘ ਦੀ ਜਿਹੜੀ ਡੈਥ ਹੋਈ ਐਕਸੀਡੈਂਟ 'ਚ, ਕੀ ਗੱਲਬਾਤ ਹੋਈ?
ਸਰ, ਸਕੂਲੋਂ ਆ ਰਹੇ ਸੀ ਕੱਲ੍ਹ, ਚਾਰ ਵਜੇ ਦਾ ਸਮਾਂ ਸੀ, ਪਿੱਛੋਂ ਫੋਰਚੂਨਰ ਵਾਲਾ ਗੱਡੀ ਵਾਲਾ ਆਇਆ, ਉਹਨੇ ਟੱਕਰ ਮਾਰੀ, ਉੱਤੇ ਚੜ੍ਹਾ ਤੀ ਗੱਡੀ।
ਇੱਕ ਦੀ ਮੌਤ ਹੋ ਗਈ, ਦੂਜਾ ਜ਼ਖਮੀ ਹੋ ਗਿਆ।
ਮੌਕੇ ਤੇ ਮੌਤ ਹੋ ਗਈ ਅੰਮ੍ਰਿਤਪਾਲ ਦੀ?
ਮੌਕੇ 'ਤੇ ਮੌਤ ਹੋ ਗਈ ਸਰ।
ਕਿੰਨੀ ਕੁ ਉਮਰ ਸੀ?
ਉਮਰ ਵੀਹਵਾਂ ਸਾਲ ਲੱਗਣਾ ਸੀ, ਅੱਜ ਹੀ ਬਰਥਡੇ ਉਹਦਾ, ਅੱਜ ਦੇ ਦਿਨ ਹੀ।
ਅੱਜ ਜਨਮ ਦਿਨ ਸੀ ਉਹਦਾ?
ਹਾਂਜੀ, ਅੱਜ ਹੀ ਜਨਮ ਦਿਨ ਵਿੱਚ। ਕੱਲ੍ਹ ਕੇਕ ਕਹਿ ਕੇ ਆਇਆ, ਕੱਲ੍ਹ ਨੂੰ ਕੇਕ ਕੱਟਣਾ।
ਤੇ ਪੁਲਿਸ ਆਈ ਮੌਕੇ ਤੇ?
ਮੌਕੇ 'ਤੇ ਕੋਈ ਨਹੀਂ ਆਇਆ, ਉਹ ਤੇ ਹਸਪਤਾਲ ਆਈ ਮੁੜ ਕੇ।
ਹਸਪਤਾਲ ਆਈ ਪੁਲਿਸ?
ਹਾਂਜੀ।
ਕਰਨ ਦੀ ਕਾਰਵਾਈ ਬਣਦੀ?
ਹਾਂਜੀ, ਆਂਦੇ ਤਾਂ ਹੈਗੇ।
ਗੱਲ ਸਰ, ਕੀ ਘਟਨਾ ਵਾਪਰੀ?
ਇਹ ਬੱਚਾ ਜੀ ਅਹ ਵੀਹ ਸਾਲ ਉਮਰ ਹੈ ਇਹਦੀ।
ਹੂੰ।
ਇਹਦਾ ਨਾਮ ਅੰਮ੍ਰਿਤਪਾਲ ਸਿੰਘ ਹੈ ਤੇ ਫਾਦਰ ਦਾ ਨਾਮ ਹੈ ਮਨਿੰਦਰਪਾਲ ਸਿੰਘ। ਇਹ ਸਕੂਲੋਂ ਪੜ੍ਹ ਕੇ ਘਰ ਨੂੰ ਜਾਣ ਡਿਆ ਸੀ, ਰਸਤੇ ਦੇ ਵਿੱਚ ਇੱਕ ਫੋਰਚੂਨਰ ਆਈ, ਉਹਨੇ ਟੱਕਰ ਮਾਰੀ। ਇਹਦੀ ਮੌਕੇ ਤੇ ਜਿਹੜੀ ਉਹ ਮਤਲਬ ਥੋੜਾ ਸੀਰੀਅਸ ਸੀ, ਮਗਰੋਂ ਇਹਨਾਂ ਹਸਪਤਾਲ ਲਿਆਂਦਾ, ਜਿਹਦੀ ਮੌਤ ਹੋ ਗਈ।
ਕਿੰਨੀ ਕੁ ਸਰ ਇਹਦੀ ਉਮਰ ਬੱਚੇ ਦੀ ਜਿਹੜੀ?
ਵੀਹ ਸਾਲ ਉਮਰ।
ਵੀਹ ਸਾਲ।
ਹਾਂਜੀ।
ਤੇ ਸਰ ਇਹ ਪਤਾ ਲੱਗਾ ਸਰ ਐਕਸੀਡੈਂਟ ਕਿੱਦਾਂ ਕਿਵੇਂ ਹੋਇਆ ਜੀ?
ਇਹ ਪੜ੍ਹ ਪੜ੍ਹ ਕੇ ਆਪਣਾ ਅਹ, ਉੱਥੋਂ ਫਤਿਹਾਬਾਦ ਤੋਂ ਵਾਪਸ ਪਿੰਡ ਨੂੰ ਜਾ ਰਿਹਾ ਸੀ ਤੇ ਪਿੱਛੋਂ ਫੋਰਚੂਨਰ ਆਈ ਜਿਹੜੀ ਕੋਈ ਗਾਂਹ ਜਾਣ ਵਾਲੀ ਸੀ, ਉਹਨੇ ਫੇਟ ਮਾਰੀ ਤੇ ਉਹਦੇ ਨਾਲ ਇਹਦੇ ਸੱਟ ਲੱਗਣ ਕਰਕੇ ਮੌਤ ਹੋ
ਜੀ। ਹੂੰ।
ਗੱਡੀ ਕੌਣ ਚਲਾ ਰਿਹਾ ਸੀ?
ਗਈ। ਗੱਡੀ ਉਹ ਅਨਨੋਨ ਬੰਦਾ ਵਾ, ਉਹ ਅਜੇ ਵੈਰੀਫਾਈ ਕਰ ਰਹੇ ਆ। ਵੈਰੀਫਾਈ ਕਰਕੇ ਉਹਦੀ ਵੀਡੀਓ ਕਢਾ ਕੇ ਜੋ ਅਸਲੀ ਬੰਦਾ ਹੋਊ ਉਹਦੇ ਖਿਲਾਫ ਕਾਰਵਾਈ।
ਇਹ ਫਾਰਚੂਨਰ ਦੀ।
ਹੁਣ ਤੱਕ ਸਰ ਕੀ ਹੁਣ ਤੱਕ ਸਰ ਕੀ ਕਾਰਵਾਈ ਕੀਤੀ ਗਈ ਸਰ?
ਹੁਣ ਤੱਕ ਇਹਦੇ ਪਰਿਵਾਰ ਦੇ ਨਾਲ ਸਹਿਮਤੀ ਲੈ ਕਰਨ, ਇਹਨਾਂ ਦੇ ਨਾਲ ਜੋ ਕਹਿਣਗੇ ਆਪਾਂ ਕਾਰਵਾਈ ਕਰ ਦਾਂਗੇ।
ਠੀਕ।
ਮੋਟਰਸਾਈਕਲ ਤੇ ਪੜ੍ਹ ਕੇ ਆਉਣ ਡਿਆ ਸੀ, ਆਦਰਸ਼ ਇੰਸਟੀਚਿਊਟ ਸਕੂਲ ਚ ਪੜ੍ਹਦਾ ਮੇਰਾ ਪੁੱਤ ਤੇ ਇਹਦਾ ਯਾਰ, ਦੋਵੇਂ ਮੋਟਰਸਾਈਕਲ ਤੇ ਜਾਂਦੇ ਹੁੰਦੇ ਸੀ ਰਾਹ 'ਚ। ਗੱਡੀ ਪਿੱਛੋਂ ਮਾਰ ਕੇ ਦੋਵਾਂ ਤੇ ਚੜਾਤੀ, ਇਹ ਮੇਰਾ ਪੁੱਤ ਮਰ ਗਿਆ, ਉਹਦੀ ਬਾਂਹ ਟੁੱਟ ਗਈ, ਉਹ ਬਚ ਗਿਆ ਮੇਰਾ ਪੁੱਤ। ਆ ਮੁੰਡਾ ਉਹਨੇ ਚੁੱਕਿਆ ਲੱਕੀ ਨੇ, ਮੇਰੇ ਕੇ ਫੋਨ ਕੀਤਾ, ਮੈਂ ਗਿਆ, ਪੁੱਤ ਮੇਰਾ ਮਰ ਗਿਆ, ਉੱਥੋਂ ਦੀ ਗੱਡੀ ਚੜਾਤੀ ਇਦਾਂ, ਇੱਥੋਂ ਸਾਰੇ ਗੱਡੀ ਲੰਘੀ ਉੱਪਰ, ਮੇਰਾ ਪੁੱਤ ਥਾਂ ਤੇ ਮਰ ਗਿਆ ਸੀ।
ਕਿਹੜੀ ਕਲਾਸ ਪੜ੍ਹਦਾ, ਕਿੰਨੀ ਕੁ ਉਮਰ ਸੀ?
ਬਾਰ੍ਹਵੀਂ ਕਲਾਸ 'ਚ ਹੀ ਪੇਪਰ ਪਾਉਣ ਡਿਆ ਪ੍ਰੈਕਟੀਕਲ। ਆ ਪੁੱਤ ਹੀ ਮੇਰਾ, ਨਾਲ ਇਹਦਾ ਨਾਮ ਹੀ ਅਮਰਤ ਆ, ਆ ਨਾਲ ਹੀ ਇਹਦਾ, ਇਹਦੀ ਬਾਂਹ ਟੁੱਟ ਗਈ ਆ ਤੇ ਉਹ ਮਰ ਗਿਆ। ਉਹਨੇ ਪੁੱਤ ਦੋਵੇਂ ਅਮਰਤ ਹੀ, ਇਹ ਨਾਮ ਹੀ ਅਮਰਤ, ਇਕੱਠੇ ਜਾਂਦੇ ਡੇਲੀ ਮੇਰੇ।